ਅੰਮ੍ਰਿਤਸਰ ਪੂਰਬੀ ਵਾਰਡ ਨੰਬਰ ਤੇਤੀ ਆਮ ਆਦਮੀ ਪਾਰਟੀ ਵਿੱਚ ਤਾਨਾਸ਼ਾਹੀ ਰਵੱਈਏ ਦੇ ਖਿਲਾਫ ਆਵਾਜ਼ ਉਠਾਉਂਦੇ ਹੋਏ ਸਮਾਜ ਸੇਵਿਕਾ ਸਪਨਾ ਮਹਿਰਾ ਨੇ ਪਾਰਟੀ ਦਾ ਬਾਈਕਾਟ ਕਰ ਦਿੱਤਾ ਹੈ। ਸਪਨਾ ਮਹਿਰਾ, ਜੋ ਪਿਛਲੇ ਤਿੰਨ ਸਾਲਾਂ ਤੋਂ ਵਾਰਡ ਤੇਤੀ ਹਲਕਾ ਪੂਰਬੀ ਵਿੱਚ ਨਿਰਸਵਾਰਥ ਸੇਵਾ ਕਰ ਰਹੀ ਸੀ, ਨੇ ਦੋਸ਼ ਲਾਇਆ ਹੈ ਕਿ ਪਾਰਟੀ ਨੇ ਵਲੰਟੀਅਰਾਂ ਦੇ ਯੋਗਦਾਨ ਨੂੰ ਨਜ਼ਰਅੰਦਾਜ਼ ਕਰਕੇ ਗੈਰ ਜ਼ਿੰਮੇਵਾਰ ਚਿਹਰਿਆਂ ਨੂੰ ਉਮੀਦਵਾਰ ਬਣਾਇਆ ਹੈ। ਸਪਨਾ ਮਹਿਰਾ ਨੇ ਕਿਹਾ ਕਿ ਪਾਰਟੀ ਦੇ ਵਿਧਾਇਕ ਅਤੇ ਅਗਵਾਈ ਨੇ ਵਾਰਡ ਦੇ ਵਲੰਟੀਅਰਾਂ ਨੂੰ ਸਿਰਫ ਵੋਟ ਬੈਂਕ ਵਜੋਂ ਵਰਤਿਆ। ਉਨ੍ਹਾਂ ਦੋਸ਼ ਲਗਾਇਆ ਕਿ ਮਨੀਸ਼ ਅਗਰਵਾਲ ਨੇ ਚੋਣਾਂ ਤੋਂ ਪਹਿਲਾਂ ਵਲੰਟੀਅਰਾਂ ਨੂੰ ਉਮੀਦਵਾਰੀ ਦੇਣ ਦਾ ਵਾਅਦਾ ਕੀਤਾ ਸੀ, ਪਰ ਚੋਣ ਸਮੇਂ ਇਹ ਵਾਅਦਾ ਰਿਵਾਇਤੀ ਪਾਰਟੀਆਂ ਵਾਂਗ ਝੂਠਾ ਸਾਬਤ ਹੋਇਆ ਹੈ। ਸਪਨਾ ਮਹਿਰਾ ਨੇ ਆਪਣੀ ਟੀਮ ਦੇ ਮੈਂਬਰਾਂ ਸਮੇਤ ਆਮ ਆਦਮੀ ਪਾਰਟੀ ਛੱਡਣ ਦਾ ਐਲਾਨ ਕੀਤਾ। ਉਹਨਾਂ ਨਾਲ ਇਸ ਬਗਾਵਤ ਵਿੱਚ ਪੂਨਮ ਅਰੋੜਾ, ਸੀਮਾ ਗੁਪਤਾ, ਰੇਣੂ ਮਾਸ਼ਾ, ਜਯੋਤੀ, ਕੁਲਵੰਤ ਸਿੰਘ ਅਣਖੀ, ਸੰਨੀ, ਬਲਦੇਵ ਸਿੰਘ, ਰਾਜਕੁਮਾਰ ਅਤੇ ਦੀਪਕ ਮਿੰਟੂ ਸਮੇਤ ਕਈ ਹੋਰ ਵਲੰਟੀਅਰ ਸ਼ਾਮਲ ਹਨ। ਸਪਨਾ ਮਹਿਰਾ ਨੇ ਹਲਕੇ ਦੇ ਨਿਵਾਸੀਆਂ ਨੂੰ ਸੂਝ-ਬੂਝ ਨਾਲ ਵੋਟ ਦੇਣ ਦੀ ਅਪੀਲ ਕੀਤੀ ਹੈ ਅਤੇ ਆਮ ਆਦਮੀ ਪਾਰਟੀ ਦਾ ਬਾਈਕਾਟ ਕਰਨ ਦੀ ਮੰਗ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪਾਰਟੀ ਦੇ ਚੁਣੇ ਹੋਏ ਅਣਜਾਣੇ ਚਿਹਰੇ ਹਲਕੇ ਦੀ ਭਲਾਈ ਲਈ ਕੁਝ ਨਹੀਂ ਕਰ ਸਕਣਗੇ। ਨਗਰ ਨਿਗਮ ਦੋ ਹਜ਼ਾਰ ਚੌਵੀ ਦੀ ਚੋਣਾਂ 'ਚ ਪਾਰਟੀ ਦੇ ਫੈਸਲੇ ਤੇ ਨਿਵਾਸੀਆਂ ਦਾ ਫੈਸਲਾ ਹੁਣ ਅਗਲੇ ਚਰਚੇ ਦੀ ਕੇਂਦਰ ਬਿੰਦੂ ਬਣਿਆ ਹੋਇਆ ਹੈ।
ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ।
ਮੇਰਾ ਨਾਮ ਸਪਨਾ ਮਹਿਰਾ, ਮੁਸਕਾਨ ਵੂਮਨ ਵੈਲਫੇਅਰ ਸੁਸਾਇਟੀ ਦੀ ਪ੍ਰੈਜ਼ੀਡੈਂਟ, ਤੇ ਅਸੀਂ ਅੱਜ ਤੋਂ ਤਿੰਨ ਸਾਲ ਪਹਿਲੇ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੀ ਸੀ ਮੈਂ, ਇਹ ਸੋਚ ਕੇ ਕਿ ਇਹ ਇਮਾਨਦਾਰ ਪਾਰਟੀ ਹੈ। ਸੋ ਅੱਜ ਉਹਨਾਂ ਦੇ ਬਾਰੇ ਹੀ ਇੱਥੇ ਅਸੀਂ ਇਕੱਠੇ ਹੋਏ ਹਾਂ ਬੋਲਣ ਵਾਸਤੇ।
ਤੁਸੀਂ ਲਿਖ ਕੇ ਲਗਾਇਆ ਜੀ ਆਮ ਆਦਮੀ ਪਾਰਟੀ ਦਾ ਬਾਈਕਾਟ।
ਜੀ ਜੀ ਜੀ।
ਕਿਉਂ, ਕੀ ਜ਼ਰੂਰਤ ਪੈ ਗਈ? ਪਹਿਲਾਂ ਤੁਸੀਂ ਆਮ ਪਾਰਟੀ ਦੇ ਨਾਲ ਬੜਾ ਚੱਲਦੇ ਸੀ, ਗੁਣ ਵੀ ਬੜੇ ਗਾਉਂਦੇ ਸੀ ਆਮ ਆਦਮੀ ਪਾਰਟੀ ਦੇ, ਹੁਣ ਇੱਕਦਮ ਹੀ ਇਲੈਕਸ਼ਨਾਂ ਦੇ ਵਿੱਚ ਹੀ ਬਾਈਕਾਟ ਕਿਉਂ ਕਰਨਾ ਪਿਆ?
ਬਿਲਕੁਲ ਬਿਲਕੁਲ। ਦੇਖੋ ਜੀ, ਕਹਿੰਦੇ ਰਾਹ ਪਿਆ ਜਾਣੇ ਵਾਹ ਪਿਆ ਜਾਣੇ। ਸੋ ਪਹਿਲਾਂ ਅੱਜ ਜਦੋਂ ਮੈਂ ਐਜ਼ ਅ ਸੋਸ਼ਲ ਐਕਟਿਵਿਸਟ ਜਦੋਂ ਲੋਕਾਂ 'ਚ ਵਿਚਰਦੀ ਸੀ ਤੇ ਜੋ ਪਾਰਟੀਆਂ ਦਾ ਹਾਲ ਮੈਂ ਦੇਖਦੀ ਸੀ ਕਿ ਕਿੱਦਾਂ ਹੋ ਰਿਹਾ ਹੈ ਨਾ, ਜਨਤਾ ਕਿੰਨੀ ਦੁਖੀ ਹੈ। ਚਲੋ ਮੈਂ ਸਮਾਜ ਸੇਵਿਕਾ ਬਤੌਰ ਮੈਂ ਸੋਚਿਆ ਕਿ ਚਲੋ ਇੱਕ ਇਹ ਇਮਾਨਦਾਰ ਪਾਰਟੀ ਹੈ, ਸੋ ਇਹਨਾਂ ਨਾਲ ਜੁੜ ਕੇ ਅਸੀਂ ਹੋਰ ਲੋਕਾਂ ਦੀ ਸੇਵਾ ਕਰ ਸਕਦੇ ਆ। ਜੋ ਜੋ ਇਹਨਾਂ ਦੇ ਨਾਲ ਮੈਂ ਜੁੜੀ ਹਾਂ ਤੇ ਉਹ ਤੋਂ ਮੈਨੂੰ ਪਤਾ ਲੱਗਦਾ ਰਿਹਾ ਕਿ ਇਹ ਪਾਰਟੀ ਕਿੰਨੀ ਕਰਪਟ ਹੈ। ਕਹਿ ਰਹੇ ਸੀ ਭ੍ਰਿਸ਼ਟਾਚਾਰੀ ਨਹੀਂ ਹੈ, ਅ, ਅਸੀਂ ਹੋਣ ਦੇਣੀ, ਇਹ ਨਹੀਂ ਕਰਨੀ, ਉਲਟਾ ਇਹੀ ਭ੍ਰਿਸ਼ਟਾਚਾਰ ਨਿਕਲ ਰਹੇ ਆ।
ਇਹਦਾ ਮਤਲਬ ਇਹ ਕਿ ਤੁਹਾਨੂੰ ਟਿਕਟ ਨਹੀਂ ਦਿੱਤੀ ਗਈ ਤਾਂ ਕਰਕੇ ਤੁਸੀਂ ਬਾਈਕਾਟ ਕਰ ਰਹੇ ਹੋ?
ਇਹ ਨਹੀਂ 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 ਟਿਕਟ ਮੈਨੂੰ ਪਹਿ- ਪਹਿਲੇ ਦਿਨ ਤੋਂ ਕਿਸੇ ਚੀਜ਼ ਦਾ ਕੋਈ ਲਾਲਚ ਨਹੀਂ ਸੀ। ਪਰਮਾਤਮਾ ਨੇ ਦਿੱਤਾ ਸਭ ਕੁਛ ਹੈ ਮੇਰੇ ਕੋਲ। ਮੈਂ ਇੱਕ ਸਿਰਫ ਲੋਕਾਂ ਦੇ ਭਲਾਈ ਦੇ ਲਈ, ਲੋਕਾਂ ਦੇ ਲਈ ਸੇਵਾ ਕਰਨ ਲਈ ਮੈਂ ਇਸ ਪਾਰਟੀ ਨਾਲ ਜੁੜੀ ਸੀ। ਟਿਕਟ ਤੋਂ ਇਸ ਇਹ ਚੀਜ਼ ਤੋਂ ਮੈਂ ਸੋਚਿਆ ਸੀ ਕਿ ਇੱਥੋਂ ਪਤਾ ਲੱਗ ਜਾਏਗਾ ਸਾਨੂੰ ਕਿ ਇਹ ਕਿੰਨੀ ਇਮਾਨਦਾਰ ਹੈ ਤੇ ਅਸੀਂ ਖੁੱਲ੍ਹ ਕੇ ਬੋਲ ਸਕਦੇ ਹਾਂ। ਦੇਖੋ, ਇਹਨਾਂ ਨੇ ਪਹਿਲੇ ਦਿਨ ਤੋਂ ਕਿਹਾ ਸੀ ਕਿ ਅਸੀਂ ਟਿਕਟ ਉਹਨੂੰ ਦੇਣੀ ਹੈ। ਤੁਸੀਂ ਜ਼ਿਲ੍ਹਾ ਪ੍ਰਧਾਨ ਜੀ ਮਨੀਸ਼ ਅਗਰਵਾਲ ਜੀ ਦੀ ਵੀ ਵੀਡੀਓ ਪਿੱਛੇ ਜਿਹੇ ਸੁਣੀ ਹੋਣੀ ਹੈ। ਉਹਨਾਂ ਨੇ ਕਿਹਾ ਸੀ ਕਿ ਅਸੀਂ ਟਿਕਟ ਵਾਰਡ 'ਚ ਉਹਨੂੰ ਦੇਵਾਂਗੇ ਜਿਹੜੇ ਕਿ ਵਾਰਡ 'ਚ ਵਿਚਰਦੇ ਪਏ ਆ, ਕੰਮ ਕਰਦੇ ਪਏ ਆ, ਨਾ ਕਿ ਅ, ਕੋਈ ਹੋਰ ਨੂੰ ਅਸੀਂ ਟਿਕਟ ਦੇਵਾਂਗੇ, ਸਰਵੇ ਦੇ ਆਧਾਰ ਤੇ ਹੋਏਗਾ। ਸੋ ਇਹ ਸਾਰੇ ਮੇਰੇ ਵਾਰਡ ਪ੍ਰਵਾਸੀ ਇੱਥੇ ਖੜੇ ਨੇ, ਇਹਨਾਂ ਸਾਰਿਆਂ ਨੂੰ ਤੁਸੀਂ ਵੀ ਪੁੱਛ ਲਓ ਕਿ ਮੈਂ ਢਾਈ ਸਾਲ ਤੋਂ ਤਿੰਨ ਸਾਲ ਤੋਂ ਜਦੋਂ ਵੀ ਪਾਰਟੀ ਨਾਲ ਜੁੜੀ ਹਾਂ, ਮੈਂ ਇਹਨਾਂ ਦੇ ਹੱਕ ਲਈ ਹਰ ਕੰਮ ਕਰਵਾਏ ਆ। ਸੋ।
ਇਸ ਵਾਰਡ 'ਚ ਹੋਰ ਕੋਈ ਐਕਟਿਵ ਐਕਟਿਵ ਲੇਡੀਜ਼ ਨਹੀਂ ਸੀ, ਟਿਕਟ ਵੀ ਲੇਡੀਜ਼ ਹੈ ਇਸ ਵਾਰਡ ਦੀ। ਸੋ ਇਹਨਾਂ ਨੇ ਐਨ ਮੌਕੇ ਤੇ ਆ ਕੇ ਪੈਸੇ ਖਾ ਕੇ ਕਿ ਇਹ ਅਹ, ਹਰਨੂਰ ਅਹ, ਹਰਨੂਰ ਹਰਸ਼ਨੂਰ ਕੌਰ ਲੜਕੀ ਹੈ ਜਿਹਨੂੰ ਕੋਈ ਜਾਣਦਾ ਨਹੀਂ ਇਸ ਵਾਰਡ 'ਚ, ਠੀਕ ਹੈ, ਔਰ ਇਹਨਾਂ ਨੇ ਆਪਣੀ ਬੇਟੀ ਦੀ ਫੋਟੋ ਲਗਾ ਕੇ ਤੇ ਇੱਥੇ ਟਿਕਟ ਉਹਨਾਂ ਨੂੰ ਦਵਾਤੀ ਹੈ।
ਆਏ ਦਿਨ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਆਮ ਆਦਮੀ ਪਾਰਟੀ ਦੇ ਉੱਤੇ ਪੈਸੇ ਲੈ ਕੇ ਟਿਕਟਾਂ ਦੇਣ ਦਾ ਇਲਜ਼ਾਮ ਲਗਾ ਰਹੇ ਨੇ। ਕਿਤੇ ਉਸੇ ਸਿਲਸਿਲੇ ਦੇ ਦੌਰਾਨ ਤੁ- ਤੁਹਾਡੇ ਨਾਲ ਵੀ ਇਸ ਤਰ੍ਹਾਂ ਤਾਂ ਨਹੀਂ ਹੋਇਆ, ਤੁਹਾਡੇ ਕੋਲ ਪੈਸੇ ਦੀ ਮੰਗ ਕੀਤੀ ਹੋਵੇ?
ਦੇਖੋ ਜੀ, ਸਟਾਰਟਿੰਗ 'ਚ ਸੁਣਾਉਂਦੇ ਤੇ ਪਏ ਸੀ ਤੀਹ ਪੈਂਤੀ ਲੱਖ ਜਿਹਦੇ ਕੋਲ ਹੈਗਾ ਉਹ ਕਾਉਂਸਲਰ ਦੀ ਟਿਕਟ ਹਨਾ ਲਈ ਅਪਲਾਈ ਕਰੇ, ਪਰ ਮੈਂ ਪਹਿਲੇ ਦਿਨ ਤੋਂ ਮੈਂ ਹਮੇਸ਼ਾ ਬੋਲਦੀ ਆਈ ਹਾਂ, ਬਿਨਾਂ ਪੈਸੇ ਤੋਂ ਟਿਕਟ ਦੇਣਗੇ ਤੇ ਅਸੀਂ ਟਿਕਟ ਲਵਾਂਗੇ, ਆਪਾਂ ਇਹ ਨਹੀਂ ਕੰਮ ਕਰ ਸਕਦੇ, ਕਿਉਂਕਿ ਅਸੀਂ ਦ- ਸਮਾਜ ਨੂੰ ਬਦਲਣ ਵਾਸਤੇ ਇੱਥੇ ਆਏ ਹਾਂ, ਨਾ ਕਿ ਹੋਰ ਗ- ਗਲਤ ਕਰਨ ਵਾਸਤੇ। ਤੁ- ਤੁਸੀਂ ਦੇਖ ਹੀ ਸਕਦੇ ਹੋ, ਸਾਰਿਆਂ ਨੂੰ ਪੁੱਛੋ ਤੁਸੀਂ, ਸਾਰੇ ਅਹ, ਦੱਸਣਗੇ ਤੁਹਾਨੂੰ ਕਿ ਅਸੀਂ ਕਿੰਨੇ ਇਮਾਨਦਾਰ ਹਾਂ, ਅਸੀਂ ਕਿਸ ਤਰ੍ਹਾਂ ਲੋਕਾਂ ਦੀ ਸੇਵਾ ਕਰਦੇ ਹਾਂ। ਅਸੀਂ ਪੈਸੇ ਲਈ ਨਹੀਂ ਇਸ ਨਾਲ ਜੁੜੇ। ਇਹਨਾਂ ਨੇ ਟਿਕਟਾਂ ਉਹਨਾਂ ਲੋਕਾਂ ਨੂੰ ਦਿੱਤੀਆਂ ਜਿਹਨੇ ਜਿਹੜੇ ਪੈਸੇ ਕਮਾ ਕੇ ਇਹਨਾਂ ਨੂੰ ਦੇ ਸਕਦੇ ਆ।
ਪਰ ਆਮ ਆਦਮੀ ਪਾਰਟੀ ਤੇ ਕਹਿ ਰਹੀ ਹੈ ਜੀ ਆਪਾਂ ਬਹੁਤ ਇਮਾਨਦਾਰੀ ਨਾਲ ਸਰਕਾਰ ਚਲਾ ਰਹੇ ਹਾਂ, ਸਾਡੇ ਤੇ ਕਰਪਸ਼ਨ ਨਹੀਂ ਹੋ ਰਹੀ।
ਜੀ, ਜੀ, ਇਹ ਮੇਰੇ-
ਬਿਲਕੁਲ ਜਿਹੜੇ ਆਪਾਂ ਆਮ ਜਿਹੜੇ ਲੋਕ ਨੇ ਉਹਨਾਂ ਨੂੰ ਟਿਕਟਾਂ ਦੇ ਰਹੇ ਆ, ਕਿਉਂਕਿ ਅੱਗੇ ਲਿਆ ਰਹੇ ਉਹਨਾਂ ਨੂੰ। ਤੁਸੀਂ
ਇਹ ਤੁਸੀਂ ਦੇਖ ਸਕਦੇ ਹੋ, ਆਮ ਆਦਮੀ ਆ, ਇਹਨੂੰ ਕੋਈ ਜਾਣਦਾ ਇਸ ਵਾਰਡ 'ਚ? ਪੁੱਛ ਲਓ ਵਾਰਡ ਵਾਲਿਆਂ ਨੂੰ, ਪੁੱਛੋ ਇਹਨੂੰ ਕੋਈ ਜਾਣਦਾ? ਸੋ ਇਹ ਸਭ ਇਹਨਾਂ ਦੀਆਂ ਗੱਲਾਂ ਸੀ। ਸੋ ਮੈਂ ਅਬ ਇਸ ਚੀਜ਼ ਤੋਂ ਮੈਨੂੰ ਬੜਾ ਮੈਂ ਸ਼ੁਕਰ ਕੀਤਾ, ਮੈਂ ਇਹਨਾਂ ਦੇ ਪਿੰਜਰੇ ਚੋਂ ਆਜ਼ਾਦ ਹੋਈ ਹਾਂ, ਕਿਉਂਕਿ ਅਸੀਂ ਅ, ਇਹਨਾਂ 'ਚ ਰਹਿ ਕੇ ਮੈਂ ਕੁਝ ਬੋਲ ਵੀ ਨਹੀਂ ਸਕਦੀ। ਸੋ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਮੈਂ ਇਸ ਤੋਂ ਆਜ਼ਾਦ ਹੋਈ ਹਾਂ।
ਤੁਸੀਂ ਹੁਣ ਆਜ਼ਾਦ ਉਮੀਦਵਾਰ ਦੇ ਤੌਰ ਤੇ
ਮੈਂ ਆਜ਼ਾਦ ਉਮੀਦਵਾਰ ਦੇ ਇੱਥੋਂ ਨਿਕਲ ਕੇ ਮੈਂ ਆਜ਼ਾਦ ਉਮੀਦਵਾਰ, ਦੇਖ ਸਕਦੇ ਹੋ ਤੁਸੀਂ ਉੱਪਰ ਬੋਰਡ ਲੱਗੇ ਮੇਰੇ, ਉਹ ਅਸੀਂ ਪੇਪਰ ਭਰੇ, ਸਾਰਾ ਕੁਝ ਕੀਤਾ। ਇਹਨਾਂ ਨੂੰ ਉਹ ਵੀ ਬਰਦਾਸ਼ਤ ਨਹੀਂ ਹੋਇਆ ਕਿ ਇਹਨਾਂ ਨੇ ਜਿੱਤ ਜਾਣਾ ਹੈ, ਇਹਨਾਂ ਨੇ ਉਹ ਵੀ ਮੇਰੇ ਕਟਵਾ ਦਿੱਤੇ ਆ, ਰਸੀਦ ਦੇਤੀ ਉਹਨਾਂ ਨੇ, ਸਭ ਕੁਝ ਸਾਨੂੰ ਚੋਣ ਨਿਸ਼ਾਨ ਦਿੱਤਾ, ਪੈਂਪਲੇਟਸ ਦੇਖੋ ਬਣਾਏ ਹੋਏ ਆ, ਮੈਂ ਬੋਰਡਸ ਲਗਾਏ ਹੋਏ ਸਾਰੇ, ਪਰ ਇਹਨਾਂ ਨੇ ਉਹ ਵੀ ਮੇਰਾ ਕਟਵਾ ਦਿੱਤਾ।
ਮੈਡਮ, ਇਲੈਕਸ਼ਨਾਂ ਦੇ ਵਿੱਚ ਹੀ ਕਿਉਂ ਜ਼ਰੂਰਤ ਪਈ ਤੁਸੀਂ ਬਾਈਕਾਟ ਕਰ ਰਹੇ ਹੋ? ਪਹਿਲਾਂ ਵੀ ਤੁਸੀਂ ਛੱਡ ਸਕਦੇ ਸੀ।
ਤੇ ਇਹੀ ਤੇ ਟਾਈਮ ਹੈ ਬਾਈਕਾਟ ਕਰਨ ਦਾ। ਜੇ ਅੱਜ ਵੀ ਇਹਨਾਂ ਦੇ ਕੌਂਸਲਰ ਜਿੱਤ ਗਏ ਤੇ ਫਿਰ ਸਾਡਾ ਕੁਝ ਨਹੀਂ ਸਮਾਜ ਦਾ ਹੋ ਸਕਦਾ। ਇਹੀ ਟਾਈਮ ਹੈ ਸਾਰਿਆਂ ਨੂੰ ਅਵੇਅਰ ਕਰਨ ਦਾ। ਮੈਂ ਕਹਿੰਨੀ ਹਾਂ, ਮੈਂ ਇਸ ਅੰਮ੍ਰਿਤਸਰ ਸ਼ਹਿਰ 'ਚ ਐਜ਼ ਸਮਾਜ ਸੇਵਿਕਾ ਹਰ ਵਾਰਡਾਂ 'ਚ ਹਰ ਜਗ੍ਹਾ ਤੇ ਮੈਂ ਇਹਨਾਂ ਦੇ ਲਈ ਖੜੀ ਰਹੀ ਹਾਂ ਕਿ ਚਲੋ ਸਾਡੀ ਸਰਕਾਰ ਆਏਗੀ ਤੇ ਵਧੀਆ ਹੋਏਗਾ, ਪਰ ਇਹ ਸਰਕਾਰ ਬਿਲਕੁਲ ਨਹੀਂ ਹੈ। ਅਸੀਂ ਬਾਈਕਾਟ ਕਰਨਾ, ਅਸੀਂ ਸਾਰੇ ਰਲ ਕੇ ਕਰਾਂਗੇ।
ਖੁੱਲ੍ਹ ਕੇ ਵਿਰੋਧ ਕਰੋਗੇ ਆਮ ਆਦਮੀ ਪਾਰਟੀ ਦਾ?
ਖੁੱਲ ਕੇ ਵਿਰੋਧ ਜੀ, ਮੈਨੂੰ ਕੋਈ ਡਰ ਬਿਲਕੁਲ ਬਿਲਕੁਲ ਜੀ, ਅਸੀਂ ਸਾਨੂੰ ਡਰ ਨਹੀਂ ਕਿਸੇ ਦਾ।
ਨਾਅਰੇਬਾਜ਼ੀ ਕਰੋਗੇ ਇਹਨਾਂ ਦੇ ਖਿਲਾਫ਼?
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ।
ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਖਿਲਾਫ ਨਾਅਰੇਬਾਜ਼ੀ, ਬਾਇਕਾਟ, ਪੈਸੇ ਖੋਰਾਂ ਦੇ ਖਿਲਾਫ ਆਵਾਜ਼ ਲੋਕਤੰਤਰ ਦਾ ਹੀ ਚੱਲੇਗਾ ਰਾਜ।
ਸਾਰਿਆਂ ਦੇ
ਤੁਸੀਂ ਦੇਖ ਸਕਦੇ ਹੋ ਇਸ ਮਹਿਲਾਵਾਂ ਦਾ ਕਿੰਨਾ ਆਕਰੋਸ਼ ਨਜ਼ਰ ਆ ਰਿਹਾ ਆਮ ਆਦਮੀ ਪਾਰਟੀ ਦੇ ਖਿਲਾਫ, ਜੋ ਕਿ
ਹਾਂ।
ਜੰਮ ਕੇ ਨਾਅਰੇਬਾਜ਼ੀ ਕਰ ਰਹੇ ਨੇ ਪਾਰਟੀ ਦਫ਼ਤਰ ਦੇ ਬਾਹਰ। ਸਾਡੇ ਨਾਲ ਸਪਨਾ ਮਹਿਰਾ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਹੋਰ ਵੀ ਜਿਹੜੇ ਮੈਡਮ ਹੈਗੇ ਨੇ।
ਹਾਂਜੀ ਭਾਟੀਆ ਜੀ, ਤੁਸੀਂ।
ਮੈਂ ਸਪਨਾ ਭਾਟੀਆ, social worker. As a social worker ਹੋਣ ਦੇ ਨਾਤੇ ਮੈਂ ਇੱਕ ਆਪਣੀ ਭੈਣਾਂ ਵਰਗੀ ਸਪਨਾ ਮਹਿਰਾ, ਜੋ ਮੈਡਮ ਜਿਹਨੇ ਇੰਨੀ ਸੇਵਾ ਕੀਤੀ ਹੈ, ਤਿੰਨ ਸਾਲ ਤੋਂ ਇਹ ਆਮ ਆਦਮੀ ਪਾਰਟੀ ਦੇ ਨਾਲ ਸੇਵਾ ਕਰ- ਜੁੜ ਕੇ ਸੇਵਾ ਕਰਦੀ ਪਈ ਸੀ ਤੇ ਇਹਦਾ ਯੂਜ਼ ਕੀਤਾ ਗਿਆ, ਯੂਜ਼ ਐਂਡ ਥਰੋ, ਜਿਹੜੀ ਕਿ ਅਸੀਂ ਸੁਣੀਆਂ ਹੀ ਇਹੀ ਗੱਲਾਂ ਹੈ, ਲੇਕਿਨ ਅੱਜ ਅਸੀਂ ਆਪਣੀ ਅੱਖਾਂ ਨਾਲ ਦੇਖਿਆ ਇਹਨੂੰ ਇਸਤੇਮਾਲ ਕੀਤਾ ਗਿਆ। ਪਹਿਲੇ ਤੇ ਤਿੰਨ ਸਾਲ ਵੇਖੋ ਜੀ, ਇਹਨੇ ਇੰਨੀ ਮਿਹਨਤ ਕੀਤੀ, ਕਿਹੜੀ ਆਪਣਾ ਜਗ੍ਹਾ ਜਿੱਥੇ ਇਹਨੂੰ ਨਹੀਂ ਭੇਜਿਆ ਗਿਆ ਕਿ ਜੀ ਉੱਥੇ ਇਹ ਕੰਮ ਕਰ ਗਿਆ, ਉੱਥੇ ਉਹ ਕੰਮ ਕਰ ਗਿਆ, ਪੈਟਰੋਲ ਖੁਦ ਦਾ, ਸਾਰੀ ਜਿੰਨਾ ਖਰਚਾ ਕੀਤਾ ਇਸ ਕੁੜੀ ਨੇ ਪੰਜ ਸੱਤ ਲੱਖ ਰੁਪਇਆ ਲਗਾ ਕੇ ਇਸ ਪਾਰਟੀ ਨੂੰ ਆਪਣਾ ਟਾਈਮ ਦਿੱਤਾ ਤਾਂ ਆਪਣੀ ਸਿਹਤ ਵੀ ਨਹੀਂ ਵੇਖੀ। ਤੇ ਅੱਜ ਇਸ ਲੇਡੀ ਨੂੰ ਇਹਨਾਂ ਨੇ ਧੱਕਾ ਕੀਤਾ, ਬਹੁਤ ਤਗੜਾ ਧੱਕਾ ਕੀਤਾ, ਜਿਹਦੇ ਵਿਰੋਧ ਵਿੱਚ ਅਸੀਂ ਇਹਦੇ ਨਾਲ ਖੜੇ ਆ। ਅਸੀਂ ਇਸ ਪਾਰਟੀ ਤੋਂ ਬਾਈਕਾਟ ਕਰ ਰਹੇ ਹਾਂ ਔਰ ਹਮੇਸ਼ਾ ਅਸੀਂ ਇਹ ਸੱਚੇ ਸੱਚ ਦੇ ਨਾਲ ਤੁਰੇ ਹਾਂ ਤੇ ਸੱਚ ਦੇ ਨਾਲ ਹੀ ਤੁਰੇ ਰਵਾਂਗੇ। ਤੇ ਇਸ ਕਰਕੇ ਅਸੀਂ ਇਸ ਪਾਰਟੀ ਨਾਲ ਕੋਈ ਸਾਡਾ ਲਿੰਕ ਨਹੀਂਗਾ। ਅਸੀਂ ਬਾਕੀਆਂ ਨੂੰ ਵੀ ਇਹ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਆਪਣੇ ਸਮਾਜ ਸੇਵੀ, ਆਪਣੇ ਲੋਕਾਂ ਨੂੰ, ਆਪਣੇ ਦੇਸ਼ ਵਾਸੀਆਂ ਨੂੰ ਕਿ ਆਮ ਆਦਮੀ ਪਾਰਟੀ ਨੇ ਸਾਡੇ ਨਾਲ ਇਹ ਧੱਕਾ ਕੀਤਾ, ਅੱਜ ਇੱਥੇ ਅੰਮ੍ਰਿਤਸਰ ਦੇ ਵਿੱਚ ਧੱਕਾ ਕੀਤਾ, ਤੇਤੀ ਨੰਬਰ ਵਾਰਡ 'ਚ, ਹੋਰ ਕਿਧਰੇ ਵੀ ਕੀਤਾ ਹੋਏਗਾ ਜਾਂ ਕਰਦੇ ਹੋਣਗੇ ਜਾਂ ਅੱਗੋਂ ਵੀ ਕਰਨਗੇ। ਪਲੀਜ਼ ਇਸ ਆਮ ਆਦਮੀ ਪਾਰਟੀ ਨਾਲ ਹੱਥ ਜੋੜ ਕੇ ਬੇਨਤੀ ਹੈ ਕਿ ਬਾਈਕਾਟ ਕਰੋ ਤੇ ਆਪਣਾ ਭਵਿੱਖ ਆਪ ਆਪਣਾ ਬਣਾਓ।
ਹਾਂਜੀ ਸਰ।
ਤੇਰਾਂ ਸਾਲ ਹੋ ਗਏ ਮੈਨੂੰ ਜੁੜੇ ਨੂੰ ਜੀ ਆਮ ਆਦਮੀ ਪਾਰਟੀ ਤੋਂ। ਇਹ ਐਕਚੁਅਲੀ ਮੇਰੀ ਸਿਸਟਰ ਲੱਗਦੀ ਆ, ਭੂਆ ਦੀ ਬੇਟੀ। ਮੈਂ ਇੰਨਾ ਜ਼ੋਰ ਲਾਇਆ ਇਹਦੇ ਪਿੱਛੇ ਆ, ਭੈਣ ਮੇਰੀ ਨੇ ਜਿੰਨਾ ਜ਼ੋਰ ਇਹਨੇ ਲਾਇਆ ਓਨਾ ਜ਼ੋਰ ਮੈਂ ਲਾਇਆ, ਪਰ ਅੱਜ ਤੱਕ ਇੱਕ ਫੋਨ ਨਹੀਂ ਚੱਕਦੀ। ਏਡੀ ਗੰਦੀ ਪਾਰਟੀ ਆ।
ਕੌਣ ਕੌਣ ਨਹੀਂ ਫੋਨ ਚੁੱਕਦਾ? ਕੌਣ ਨਹੀਂ ਫੋਨ ਚੁੱਕਦਾ?
ਐਮਐਲਏ ਜੀਵਨਜੋਤ ਕੌਰ।
ਪਰ ਅੱਜ ਤੁਸੀਂ ਕਹਿ ਰਹੇ ਫੋਨ ਤੇ ਹਰ ਵੇਲੇ ਤੇ ਜੀਵਨਜੋਤ ਕੌਰ ਮੈਡਮ ਦੇ ਨਾਲ ਨਜ਼ਰ ਆਉਂਦੇ ਰਹੇ ਨੇ।
ਕਿੱਥੇ ਆਉਂਦੇ ਰਹੇ ਨਜ਼ਰ? ਸਾਡੇ ਨਾਲ ਤੇ ਕਦੇ ਨਜ਼ਰ ਨਹੀਂ ਆਏ।
ਨਹੀਂ ਨਹੀਂ, ਮੈਡਮ ਹੋਣੀ ਸਪਨਾ ਮਹਿਰਾ ਜੀ।
ਸਾਡੇ ਨਾਲ ਤੇ ਨਹੀਂ ਨਜ਼ਰ ਆਏ ਜੀ, ਸਾਡੇ ਨਾਲ ਨਹੀਂ ਨਜ਼ਰ ਆਏ ਕਦੀ।
ਇਹਨਾਂ ਦੇ ਫੋਨ।
ਅਸੀਂ ਤਾਂ ਫੋਨ ਕਰਦੇ ਆ, ਫੋਨ ਕਿਤੇ ਭੈਣ ਚੋ ਕੋ- ਕੋਈ ਪੰਗਾ ਪੈ ਜੇ ਅਸੀਂ ਫੋਨ ਕਰੀਏ, ਫੋਨ ਹੀ ਚੱਕਦੀ। ਪੁਲਿਸ ਵਾਲੇ ਕਹਿੰਦੇ ਤੇਰੀ ਚੰਗੀ ਭੈਣ ਆ।
ਬਾਈਕਾਟ ਕਰੋਗੇ ਜੀ?
ਬਾਈਕਾਟ ਹੈ ਜੀ ਸਾਡਾ, ਬਾਈਕਾਟ, ਭੈਣ ਦਾ ਬਾਈਕਾਟ, ਸਾਡਾ ਭੈਣ ਬਾਈਕਾਟ ਹੈ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ?